ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ ਜੀ, ਰਾਮਟੈਕਸ brand ਦੇ ਕੱਟ ਪੀਸ ਹੋਣਗੇ, ਜਿਹੜੇ ਕਿ ਵਰਕ ਵਾਲੇ ਹੋਣਗੇ, ਕੁਝ ਪ੍ਰਿੰਟਡ ਹੋਣਗੇ ਜੀ। ਸਾਰੀ ਮਿਕਸ ਕੱਟ ਹੋਏਗੀ, ਹੋਣਗੇ ਕੱਟ ਪੀਸ ਜੀ ਰਾਮਟੈਕਸ brand ਦੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦਿਖਾਉਣ ਜਾ ਰਹੇ ਹਾਂ, ਟਸਰ ਸਿਲਕ ਦੇ ਮਿਲਣਗੇ ਤੁਹਾਨੂੰ ਸੂਟ ਜੀ। ਟਸਰ ਸਿਲਕ ਦੀਆਂ ਮਿਲਣਗੀਆਂ ਸ਼ਰਟਾਂ ਜੀ। ਹਾਂਜੀ, ਟਸਰ ਸਿਲਕ ਦੀਆਂ ਮਿਲਣਗੀਆਂ ਤੁਹਾਨੂੰ ਸ਼ਰਟਾਂ ਜੀ। ਸਭ ਤੋਂ ਪਹਿਲਾਂ ਜਿਹੜੀ ਹੈਗੀ ਆਪਣੀ ਸ਼ਰਟ, ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ। ਚੈੱਕ ਕਰ ਲਓ ਜੀ, ਬਹੁਤ ਸੋਹਣਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ। ਐਦਾਂ ਤੁਹਾਡੀ ਜਿਹੜੀ ਸ਼ਰਟ ਹੈ ਜੀ ਉਹ ਰੈਡੀ ਹੋਏਗੀ, ਵੱਡੇ ਪੰਨੇ ਦੀ ਸ਼ਰਟ ਹੋਏਗੀ ਜੀ। ਇਹ ਚੈੱਕ ਕਰ ਲਓ ਜੀ, ਐਦਾਂ ਤੁਹਾਡਾ ਘੇਰਾ ਬਣੇਗਾ ਜੀ। ਇਹ ਜਿਹੜਾ ਹੈਗਾ ਪ੍ਰਿੰਟ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ। ਇਹ ਪ੍ਰਿੰਟ ਜਿਹੜਾ ਹੈਗਾ ਫਰੰਟ ਔਰ ਬੈਕ ਸੇਮ ਆਏਗਾ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਔਰ ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲੇਗਾ ਜੀ, ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਡਿਜ਼ਾਈਨ ਹੈ ਜਿਹੜਾ ਬਾਜੂ ਦੇ ਉੱਪਰ ਮਿਲੇਗਾ ਜੀ। ਇੱਥੋਂ ਤੁਹਾਡੀਆਂ ਬਾਜ਼ੂ ਬਣਨਗੀਆਂ ਜੀ। ਤੁਹਾਡੀ ਪੂਰੀ ਖੁੱਲੀ ਡੁੱਲੀ ਜਿਹੜੀ ਸ਼ਰਟ ਆ ਉਹ ਰੈਡੀ ਹੋਏਗੀ। ਟਸਰ ਸਿਲਕ ਦਾ ਸਟਾਫ ਹੋਏਗਾ, ਰਾਮਟੈਕਸ brand ਦਾ ਹੋਏਗਾ ਜੀ। ਸਟਾਫ ਚੈੱਕ ਕਰਵਾ ਦਿੰਦੇ ਹਾਂ ਜੀ ਨੇੜੇ ਤੋਂ ਤੁਹਾਨੂੰ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਸ਼ਰਟ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ ਜੀ, ਰਾਮਟੈਕਸ brand ਦੀ ਹੋਏਗੀ ਜੀ। ਬੜਾ ਹੀ ਪਿਆਰਾ ਸਟਾਫ ਹੈਗਾ ਜੀ। ਤੁਹਾਨੂੰ ਸੇਮ ਜਿਹੜੀਆਂ ਹੈਗੀਆਂ ਇਹ ਦੋ ਸ਼ਰਟਾਂ ਮਿਲ ਜਾਣਗੀਆਂ ਜੀ, ਸੇਮ ਸਟਾਫ ਦੀਆਂ ਔਰ ਸੇਮ ਕਲਰ ਦੀਆਂ ਜੀ। ਲਓ ਜੀ, ਨੈਕਸਟ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ ਸੇਮ ਐਜ਼ ਦਾ। ਚੈੱਕ ਕਰ ਲਓ ਜੀ, ਸੇਮ ਐਜ਼ ਦਾ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਣਾ ਜੀ। ਬਹੁਤ ਪਿਆਰਾ ਸਟਾਫ ਹੈ। ਜੇਕਰ ਤੁਸੀਂ ਇਹਨਾਂ ਦੇ ਨਾਲ ਸਿਲਕ ਦੀ ਬਾਟਮ ਲਗਾਉਣਾ ਚਾਹੁੰਦੇ ਹੋ, ਇਹ ਟਸਰ ਸਿਲਕ ਦਾ ਸਟਾਫ ਤੁਹਾਨੂੰ ਸ਼ਰਟ ਦਾ ਮਿਲੇਗਾ ਔਰ ਨਾਲ ਤੁਸੀਂ ਸਿਲਕ ਦੀ ਬਾਟਮ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ, ਰਾਮਟੈਕਸ brand ਦੀ ਟਸਰ ਸਿਲਕ ਦੀ ਹੋਏਗੀ ਜੀ। ਬਹੁਤ ਹੀ ਪਿਆਰਾ ਸਟਾਫ ਆ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਉਹ ਸੇਮ ਦੋ ਸ਼ਰਟਾਂ ਲੈ ਕੇ ਵੀ ਆਪਣਾ ਕੰਪਲੀਟ ਸੂਟ ਵੀ ਰੈਡੀ ਕਰ ਸਕਦੀਆਂ ਨੇ ਤੇ ਆਪਣੀਆਂ ਦੋ ਸ਼ਰਟਾਂ ਬਣਾ ਸਕਦੀਆਂ ਤੇ ਨਾਲ ਬਾਟਮਸ ਆ ਜਿਹੜੀਆਂ ਉਹ ਡਾਈ ਕਰਵਾ ਕੇ ਲੈ ਸਕਦੀਆਂ ਨੇ ਜੀ। ਬਹੁਤ ਹੀ ਪਿਆਰਾ ਸਟਾਫ ਹੈਗਾ ਜੀ। ਛੇ ਸੌ ਰੁਪਏ ਦੀ ਤੁਹਾਨੂੰ ਇੱਕ ਸ਼ਰਟ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਇਹ ਮਿਲੇਗੀ ਰਾਮਟੈਕਸ brand ਦੀ ਕਰੇਪ ਹੋਏਗੀ ਜੀ। ਬੜਾ ਹੀ ਪਿਆਰਾ ਸਟਾਫ ਹੈ ਜੀ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਚੈੱਕ ਕਰਵਾ ਦਿੰਦੇ ਹਾਂ ਪੂਰੀ ਸ਼ਰਟ ਤੁਹਾਨੂੰ ਖੋਲ ਕੇ ਜੀ, ਚੈੱਕ ਕਰ ਲਓ। ਇਹ ਜਿਹੜਾ ਪ੍ਰਿੰਟ ਹੈਗਾ ਇਸ ਤੇ ਘੇਰੇ ਦੇ ਉੱਪਰ ਆਏਗਾ ਜੀ। ਇਹ ਪ੍ਰਿੰਟ ਇਸ ਤੇ ਘੇਰੇ ਦੇ ਉੱਪਰ ਰਹਿਣ ਵਾਲਾ ਹੈ ਜੀ।
ਲਓ ਜੀ, ਚੈੱਕ ਕਰ ਲਓ, ਰਾਮਟੈਕਸ brand ਦੀ ਹੋਏਗੀ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ, ਮਸਟਰਡ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਸੈਲਫ ਪ੍ਰਿੰਟ ਕਰੇਪ ਮਿਲੇਗੀ ਜੀ। ਰਾਮਟੈਕਸ brand ਦੀ ਸੈਲਫ ਪ੍ਰਿੰਟ ਕਰੇਪ ਹੋਏਗੀ ਜੀ, ਅੰਬੀਆਂ ਵਾਲਾ ਪ੍ਰਿੰਟ ਹੈਗਾ ਜੀ। ਬੜਾ ਹੀ ਪਿਆਰਾ ਸਟੱਫ ਹੈ ਜੀ, ਚੈੱਕ ਕਰ ਲਓ। ਸਟੱਫ ਦੀ ਫੋਇਲ ਹੀ ਆਪਾਂ ਨੂੰ ਦੱਸ ਦਿੰਦੇ ਕਿ ਸਟੱਫ ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਲਓ ਜੀ, ਆਪਾਂ ਨੂੰ ਕੰਨੀ ਤੋਂ ਪਤਾ ਲੱਗ ਜਾਏਗਾ ਕਿ ਵਾਕਈ ਰਾਮਟੈਕਸ brand ਦੀ ਸ਼ਰਟ ਹੈਗੀ ਹੈ ਜੀ। ਚੈੱਕ ਕਰ ਲਓ ਜੀ, ਰਾਮਟੈਕਸ brand ਦੀ ਸ਼ਰਟ ਹੈ ਜੀ। ਇਸ ਦੇ ਉੱਪਰ ਤੁਸੀਂ ਲਿਟਲ ਬਿਟ ਜਿਹੜਾ ਹੈਗਾ ਉਹ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਤੁਸੀਂ ਇਸ ਨੂੰ ਦੇ ਸਕਦੇ ਹੋ ਜੀ। ਇਹ ਤੁਹਾਨੂੰ ਛੇ ਸੌ ਰੁਪਏ ਦੀ ਸ਼ਰਟ ਮਿਲੇਗੀ ਜੀ ਰਾਮਟੈਕਸ brand ਦੀ। ਨੈਕਸਟ ਜੋ ਤੁਹਾਨੂੰ ਮਿਲੇਗੀ, ਔਰਗੈਂਜ਼ਾ ਦੀ ਡਿਜੀਟਲ ਪ੍ਰਿੰਟ ਸ਼ਰਟ ਹੋਏਗੀ ਜੀ। ਇਹ ਸ਼ਰਟ ਵੀ ਤੁਹਾਨੂੰ ਛੇ ਸੌ ਰੁਪਏ ਦੀ ਮਿਲੇਗੀ। ਇਸ ਦੀ ਫਰੰਟ ਔਰ ਬੈਕ ਦੇ ਉੱਪਰ ਤੁਹਾਨੂੰ ਸੇਮ ਪ੍ਰਿੰਟ ਮਿਲੇਗਾ। ਸ਼ਰਟ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਆ। ਲਓ ਜੀ, ਇਹ ਤੁਹਾਨੂੰ ਸੇਮ ਪ੍ਰਿੰਟ ਆ ਜਿਹੜਾ ਫਰੰਟ ਔਰ ਬੈਕ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਲਓ ਜੀ, ਉੱਪਰ ਤੱਕ ਜਿਹੜਾ ਹੈਗਾ ਤੁਹਾਨੂੰ ਇਸ ਤਰੀਕੇ ਨਾਲ ਬੂਟੀਆਂ ਮਿਲਣਗੀਆਂ ਜੀ। ਲਓ ਜੀ, ਰਾਮਟੈਕਸ brand ਦੀ ਹੋਏਗੀ, ਨੇਵੀ ਬਲੂ ਕਲਰ ਹੋਏਗਾ ਜੀ। ਫਰੰਟ ਬੈਕ ਇਹਨਾਂ ਦਾ ਸੇਮ ਹੋਏਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ। ਪ੍ਰਾਈਸ ਹੋਏਗਾ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਹੈ ਜਿਹੜੀ ਉਹ ਮਿਲ ਜਾਏਗੀ ਜੀ। ਜੇਕਰ ਤੁਸੀਂ ਇਸ ਦੇ ਨਾਲ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਵਾ ਸਕਦੇ ਹੋ, ਅਸੀਂ ਤੁਹਾਨੂੰ ਡਾਈ ਕਰਕੇ ਵੀ ਦੇ ਸਕਦੇ ਹਾਂ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਪਿੰਕ ਕਲਰ ਦੀ, ਪਿੰਕ ਔਰ ਗਾਜਰੀ ਜਿਹੀ ਟੋਨ ਦਾ ਕਲਰ ਹੈਗਾ ਜੀ। ਜੌਰਜੱਟ ਦੀ ਸ਼ਰਟ ਹੈਗੀ ਆ, ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਲਓ ਚੈੱਕ ਕਰ ਲਓ ਜੀ, ਕੱਟ ਹੋਏਗੀ ਢਾਈ ਤੋਂ ਤਿੰਨ ਤਿੰਨ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਫਰੰਟ ਦੇ ਉੱਪਰ ਵੀ ਤੁਹਾਨੂੰ ਬੜਾ ਹੀ ਪਿਆਰਾ ਜਿਹਾ ਪ੍ਰਿੰਟ ਮਿਲੇਗਾ ਜੀ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਪ੍ਰਿੰਟ ਮਿਲੇਗਾ ਜੀ। ਬੜੀ ਹੀ ਪਿਆਰੀ ਸ਼ਰਟ ਹੈਗੀ ਆ, ਵਿਸਕੋਸ ਜੌਰਜੱਟ ਹੋਏਗੀ। ਸਟੱਫ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਰਾਮਟੈਕਸ brand ਦੀ ਹੈ ਜੀ। ਲਓ ਜੀ, ਚੈੱਕ ਕਰ ਲਓ, ਰਾਮਟੈਕਸ brand ਦੀ ਹੈਗੀ ਹੈ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ, ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਜੇਕਰ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਵਾ ਸਕਦੇ ਹੋ, ਅਸੀਂ ਤੁਹਾਨੂੰ ਸੇਮ ਪਿੰਕ ਕਲਰ ਦੀ ਬਾਟਮ ਵੀ ਲਗਵਾ ਲਾ ਕੇ ਦੇ ਸਕਦੇ ਹਾਂ ਜੀ। ਫਿਰ ਤੁਹਾਡਾ ਜੇਕਰ ਆਪਾਂ ਨੂੰ ਸੇਮ ਐਜ਼ ਦਾ ਡਾਈ ਹੋਈ ਬਾਟਮ ਮਿਲ ਗਈ ਤਾਂ ਤੁਹਾਡਾ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਕੰਪਲੀਟ ਸੂਟ ਰੈਡੀ ਹੋ ਜਾਣਾ ਜੀ। ਚੈੱਕ ਕਰੋ ਜੀ, ਇਹ ਤੁਹਾਨੂੰ ਸਿਲਕ ਦੀ ਸ਼ਰਟ ਮਿਲੇਗੀ ਜਿਸ ਦੇ ਉੱਪਰ ਤੁਹਾਨੂੰ ਐਦਾਂ ਜਿਹੜਾ ਕੰਮ ਮਿਲੇਗਾ ਫਰੰਟ ਔਰ ਬੈਕ ਔਰ ਬਾਜੂ ਦੇ ਉੱਪਰ ਜੀ। ਚੈੱਕ ਕਰ ਲਓ ਜੀ, ਮਾਊਸ ਗ੍ਰੇ ਕਲਰ ਦੀ ਸ਼ਰਟ ਹੋਏਗੀ ਜੀ। ਇਸ ਤਰੀਕੇ ਦਾ ਤੁਹਾਨੂੰ ਇਸ ਤੇ ਫਰੰਟ ਔਰ ਬੈਕ ਦੇ ਉੱਪਰ ਕੰਮ ਮਿਲੇਗਾ ਔਰ ਬਾਜੂ ਦੇ ਉੱਪਰ ਕੰਮ ਮਿਲੇਗਾ ਜੀ। ਲਓ ਚੈੱਕ ਕਰ ਲਓ ਜੀ, ਇਹ ਇੱਥੋਂ ਜਿਹੜਾ ਹੈਗਾ ਇਹਦੀ ਕਟਿੰਗ ਕਰਕੇ ਸੈਂਟਰ ਦੇ ਵਿੱਚੋਂ ਅੱਧਾ ਜਿਹੜਾ ਇਹ ਪੱਲਾ ਬੈਕ ਆਏਗਾ ਔਰ ਅੱਧਾ ਫਰੰਟ ਆਏਗਾ ਜੀ। ਜਸਟ ਪਾਈਪਿੰਗ ਦੇ ਦੇਣੀ ਆ। ਬਹੁਤ ਹੀ ਪਿਆਰੀ ਜਿਹੀ ਤੁਹਾਡੀ ਸ਼ਰਟ ਆ ਜਿਹੜੀ ਉਹ ਰੈਡੀ ਹੋਣੀ ਆ ਜੀ। ਮਾਊਸ ਗ੍ਰੇ ਕਲਰ ਹੈਗਾ, ਰਾਮਟੈਕਸ brand ਦੀ ਹੈ ਜੀ। ਸਿਲਕ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਚੈੱਕ ਕਰ ਲਓ ਜੀ, ਮਾਊਸ ਗ੍ਰੇ ਕਲਰ ਹੈ ਜੀ। ਬੜੀ ਹੀ ਪਿਆਰੀ ਖੁੱਲ੍ਹੀ ਡੁੱਲੀ ਸ਼ਰਟ ਹੈ ਜੀ, ਪੂਰਾ ਵੱਡਾ ਪੰਨਾ ਹੈ ਜੀ ਇਸਦਾ, ਢਾਈ ਤੋਂ ਤਿੰਨ ਮੀਟਰ ਦੀ ਕੱਟ ਹੈ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜੀ ਸ਼ਰਟ ਹੈ ਜੀ ਇਹ ਮਿਲ ਜਾਏਗੀ ਜੀ।
ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਰਾਮਟੈਕਸ brand ਦੀ ਮਸਲੀਨ ਹੋਏਗੀ ਜੀ, ਮਸਲੀਨ ਸਿਮਰ ਜੀ। ਬਹੁਤ ਪਿਆਰਾ ਸਟੱਫ ਹੈਗਾ ਜੀ। ਲਓ ਚੈੱਕ ਕਰ ਲਓ ਜੀ, ਰਾਮਟੈਕਸ brand ਦੀ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਇਹਦੇ ਨਾਲ ਅਸੀਂ ਤੁਹਾਨੂੰ ਗਾਜਰੀ ਬਾਟਮ ਲਗਵਾਉਣਾ ਚਾਹੁੰਦੇ ਹੋ, ਅਸੀਂ ਲਾ ਕੇ ਦੇ ਸਕਦੇ ਹਾਂ ਜੀ। ਢਾਈ ਤੋਂ ਤਿੰਨ ਮੀਟਰ ਦੀ ਕੱਟ ਹੋਏਗੀ। ਬਹੁਤ ਪਿਆਰਾ ਪ੍ਰਿੰਟ ਹੈ, ਪ੍ਰਿੰਟ ਖੋਲ ਕੇ ਵੀ ਚੈੱਕ ਕਰਵਾ ਦਿੰਦੇ ਹਾਂ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਸੋਬਰ ਤੇ ਸਰਦਾਰੀ ਜਿਹਾ ਤੁਹਾਡਾ ਜਿਹੜਾ ਇਹ ਸੂਟ ਆ ਰੈਡੀ ਹੋਏਗਾ, ਕਢਾਈਆਂ ਨਾਲੋਂ ਹਟ ਕੇ ਹੋਏਗਾ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ, ਲਾਈਟ weight ਔਰ ਸੌਫਟ ਜਿਹੜਾ ਇਸ ਦਾ ਸਟੱਫ ਹੋਏਗਾ। ਸਿਮਰ ਦੀ ਤੁਹਾਨੂੰ ਸ਼ਰਟ ਮਿਲੇਗੀ, ਰਾਮਟੈਕਸ brand ਦੀ ਹੋਏਗੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਹੈ ਜੀ, ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲ ਜਾਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ, ਰਾ ਸਿਲਕ ਹੋਏਗੀ ਜੀ। ਟਾਈ ਡਾਈ ਦੇ ਵਿੱਚ ਰਾ ਸਿਲਕ ਦੀ ਸ਼ਰਟ ਮਿਲੇਗੀ ਜੀ, ਰਾਮਟੈਕਸ brand ਦੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਹੈ ਜੀ। ਬਹੁਤ ਪਿਆਰਾ ਸਟੱਫ ਹੈ ਜੀ, ਲਾਈਟ weight ਹੈ। ਲਓ ਜੀ, ਚੈੱਕ ਕਰ ਲਓ, ਪਾਰਟੀ ਵੇਅਰ ਤੁਹਾਡੀ ਸ਼ਰਟ ਹੈ ਜਿਹੜੀ ਉਹ ਰੈਡੀ ਹੋ ਜਾਣੀ ਹੈ, ਰਾ ਸਿਲਕ ਹੋਏਗੀ ਜੀ ਰਾਮਟੈਕਸ brand ਦੀ। ਲਓ ਜੀ, ਚੈੱਕ ਕਰ ਲਓ ਜੀ, ਰਾਮਟੈਕਸ brand ਦੀ ਰਾ ਸਿਲਕ ਹੈ ਜੀ। ਬਹੁਤ ਪਿਆਰਾ ਸਟੱਫ ਹੈ ਜੀ, ਟਾਈ ਡਾਈ ਦੀ ਸ਼ਰਟ ਮਿਲੇਗੀ। ਜੇਕਰ ਗਾਜਰੀ ਤੁਸੀਂ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਲਗਾ ਦਿਆਂਗੇ ਸੇਮ, ਤੁਸੀਂ ਚੈੱਕ ਕਰ ਲਓ ਜੀ। ਐਦਾਂ ਅਸੀਂ ਤੁਹਾਨੂੰ ਬਾਟਮ ਲਗਾ ਕੇ ਵੀ ਦੇ ਸਕਦੇ ਹਾਂ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਤੇ ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਪਾਰਟੀ ਵੇਅਰ ਉਹ ਰੈਡੀ ਹੋ ਗਿਆ ਜੀ। ਬਹੁਤ ਪਿਆਰਾ ਤੁਹਾਡਾ ਸੂਟ ਆ ਰੈਡੀ ਹੋ ਜਾਣਾ ਜੀ, ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਟਾਈ ਡਾਈ ਦੀ ਸ਼ਰਟ ਮਿਲੇਗੀ ਜੀ ਤੁਹਾਨੂੰ। ਨੈਕਸਟ ਜੋ ਤੁਹਾਨੂੰ ਮਿਲੇਗਾ, ਬੜਾ ਹੀ ਪਿਆਰਾ ਔਰ ਲਾਈਟ ਜਿਹਾ ਚਾਰਟ ਹੈਗਾ ਜੀ, ਲਾਈਟ ਗ੍ਰੀਨ ਕਲਰ ਜੀ। ਲਓ ਚੈੱਕ ਕਰ ਲਓ ਜੀ, ਰਾਮਟੈਕਸ brand ਦੀ ਸ਼ਰਟ ਹੈ ਜੀ। ਪੂਰਾ ਪ੍ਰਿੰਟ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਪਿਓਰ ਕਰੇਪ ਦੀ ਸ਼ਰਟ ਮਿਲੇਗੀ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲ ਜਾਏਗੀ ਜੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਨਾਰਸੀ ਸ਼ਰਟ ਮਿਲੇਗੀ ਜੀ। ਲਓ ਜੀ, ਮਹਿੰਦੀ ਕਲਰ ਦੇ ਉੱਪਰ ਹੋਏਗੀ, ਬਨਾਰਸੀ ਸ਼ਰਟ ਮਿਲੇਗੀ ਜੀ, ਰਾਮਟੈਕਸ brand ਦੀ ਹੋਏਗੀ। ਚੈੱਕ ਕਰੋ ਜੀ, ਨੀਚੇ ਤੋਂ ਪਤਾ ਲੱਗੇਗਾ ਪ੍ਰੋਪਰ ਜਿਹੜੀ ਹੈਗੀ ਉਹ ਬਨਾਰਸੀ ਸ਼ਰਟ ਤੁਹਾਨੂੰ ਮਿਲੇਗੀ ਜੀ। ਇਹ ਸ਼ਰਟ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜਾਏਗੀ ਜੀ। ਕੰਪਲੀਟ ਸ਼ਰਟ ਹੈ ਜਿਹੜੀ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਮਿਲ ਜਾਣੀ ਹੈ ਜੀ। ਬਹੁਤ ਸੋਹਣਾ ਸਟੱਫ ਆ, ਸਿਲਕ ਦੇ ਉੱਪਰ ਤੁਹਾਨੂੰ ਬਨਾਰਸੀ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਲਓ ਚੈੱਕ ਕਰ ਲਓ ਜੀ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਵਿੱਚ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲੇਗਾ ਜੀ, ਸੀਕੁਐਂਸ ਦਾ ਕੰਮ ਕੀਤਾ ਗਿਆ ਦੁਪੱਟੇ ਦੇ ਵਿੱਚ। ਤੁਹਾਨੂੰ ਇਸ ਤਰੀਕੇ ਦੇ ਨਾਲ ਪੈਨਲ ਮਿਲ ਜਾਣੇ ਆ ਜੀ ਦੁਪੱਟੇ ਦੇ ਵਿੱਚ। ਲਓ ਜੀ, ਤਿੰਨ ਪੈਨਲ ਤੁਹਾਨੂੰ ਦੁਪੱਟੇ ਦੇ ਵਿੱਚ ਮਿਲ ਜਾਣੇ ਆ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਲਾਈਟ ਚਾਰਟ ਹੈ ਜੀ। ਲਓ ਜੀ, ਇਹ ਜਿਹੜਾ ਵਰਕ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਵਰਕ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੂਗਾ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜੀ। ਨੈਚੁਰਲ ਕਰੇਪ ਤੁਹਾਨੂੰ ਮਿਲੇਗੀ, ਜਾਣੀ ਕਿ ਪਿਓਰ ਕਰੇਪ ਰਾਮਟੈਕਸ brand ਦੀ ਜੀ, ਤੇ ਨਾਲ ਤੁਹਾਨੂੰ ਮਿਲੇਗੀ ਢਾਈ ਮੀਟਰ ਦੀ ਕੱਟ ਦੀ ਬਾਟਮ ਜੀ। ਰਾਮਟੈਕਸ brand ਦਾ ਸਟੱਫ ਹੈਗਾ ਜੀ, ਰਾਮਟੈਕਸ brand ਦੀ ਕਰੇਪ ਹੈ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਐਦਾਂ ਤੁਹਾਨੂੰ ਵਰਕ ਮਿਲੇਗਾ ਸ਼ਰਟ ਦਾ ਫਰੰਟ, ਔਰ ਇਹ ਵਾਲੀ ਤੁਹਾਨੂੰ ਮਿਲੇਗੀ ਬਾਟਮ ਜੀ। ਸ਼ਰਟ ਔਰ ਬਾਟਮ ਕੰਪਲੀਟ ਸੂਟ ਹੈ ਜੀ ਤੁਹਾਡਾ ਇਹ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ, ਬੜੀ ਹੀ ਪਿਆਰੀ ਜਿਹੀ ਸ਼ਰਟ ਹੈ ਜੀ। ਸ਼ਰਟ ਬਣਾਓ ਤੇ ਚਾਹੇ ਬਣਾਓ ਤੁਸੀਂ ਬਾਟਮ ਜੀ। ਤਿੰਨ ਤਿੰਨ ਮੀਟਰ ਦੀ ਕੱਟ ਹੈ ਜੀ ਸਾਰਿਆਂ ਦੀ ਅਪਰੋਕਸੀਮੇਟਲੀ, ਕਿਸੇ ਦੀ ਭਾਵੇਂ ਹੈ ਜਿਹੜੀ ਉਹ ਲਿਟਲ ਬਿਟ ਘੱਟ ਹੋਵੇ, ਨਹੀਂ ਤਕਰੀਬਨ ਸਭ ਦੀ ਜਿਹੜੀ ਕੱਟ ਹੈਗੀ ਉਹ ਤਿੰਨ ਤਿੰਨ ਮੀਟਰ ਦੀ ਹੈ ਜੀ। ਪਿਓਰ ਕਰੇਪ ਦਾ ਸਟੱਫ ਹੈਗਾ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਸਟੱਫ ਔਰ ਵਰਕ ਚੈੱਕ ਕਰੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਕੰਮ ਕੀਤਾ ਹੋਇਆ ਜੀ। ਲਓ ਜੀ, ਇਹ ਤੁਸੀਂ ਬਾਜੂ ਦੇ ਉੱਪਰ ਵੀ ਰੱਖ ਸਕਦੇ ਹੋ, ਇਹ ਵਰਕ ਤੁਸੀਂ ਬਾਟਮ ਦੇ ਉੱਪਰ ਵੀ ਰੱਖ ਸਕਦੇ ਹੋ ਜੀ। ਢਾਈ ਤੋਂ ਤਿੰਨ ਮੀਟਰ ਦੀ ਕੱਟ ਆ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਸ਼ੇਡ ਵੀ ਬੜਾ ਹੀ ਪਿਆਰਾ ਜਿਹਾ ਜੀ। ਢਾਈ ਤੋਂ ਤਿੰਨ ਮੀਟਰ ਦੀ ਕੱਟ ਹੈ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਜਿਹੜੀ ਹੈਗੀ ਉਹ ਸ਼ਰਟ ਮਿਲ ਜਾਏਗੀ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲ ਜਾਣੀ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਫ ਵਾਈਟ ਕਲਰ, ਜਾਣੀ ਕਿ ਲਾਈਟ ਲੈਮਨ ਸ਼ੇਡ ਮਿਲ ਜਾਏਗਾ ਜੀ, ਪਿਓਰ ਕਰੇਪ ਦੇ ਉੱਪਰ ਹੈ ਜੀ।
ਸ੍ਰੀ ਗੁਰੂ ਨਾਨਕ ਸਾਹਿਬ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣ ਲੱਗਿਆ। ਜਿਨ੍ਹਾਂ ਨੇ ਵੀ ਅਰਦਾਸ ਵਿੱਚ ਸ਼ਾਮਲ ਹੋਣਾ ਹੋਵੇ, ਜਲਦ ਤੋਂ ਜਲਦ ਵੱਡੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਲਓ ਜੀ, ਲਾਈਟ ਲੈਮਨ ਸ਼ੇਡ ਮਿਲੇਗਾ ਤੁਹਾਨੂੰ ਪਿਓਰ ਕਰੇਪ ਦਾ। ਇਹ ਵਾਲਾ ਤੁਹਾਨੂੰ ਮਿਲੇਗਾ ਵਰਕ, ਚਾਹੇ ਤੁਸੀਂ ਬਾਜੂ ਤੇ ਰੱਖ ਸਕਦੇ ਹੋ, ਚਾਹੇ ਤੁਸੀਂ ਬਾਟਮ ਤੇ ਰੱਖ ਸਕਦੇ ਹੋ ਜੀ। ਚਾਹੇ ਤੁਸੀਂ ਇਸ ਦੀ ਬਾਟਮ ਬਣਾਓ ਤੇ ਚਾਹੇ ਬਣਾਓ ਸ਼ਰਟ ਜੀ, ਜੋ ਮਰਜ਼ੀ ਬਣਾਓ ਜੀ। ਬਹੁਤ ਹੀ ਪਿਆਰਾ ਜਿਹਾ ਚਾਰਟ ਹੈਗਾ। ਤੁਸੀਂ ਡਾਰਕ ਸ਼ੇਡ ਦੀ ਇਸ ਦੇ ਨਾਲ ਬਾਟਮ ਵੀ ਲਗਵਾ ਸਕਦੇ ਹੋ ਜਾਂ ਸ਼ਰਟ ਲਗਵਾ ਸਕਦੇ ਹੋ ਜੀ, ਜਾਂ ਸੇਮ ਕਲਰ ਦੀ ਤੁਸੀਂ ਡਾਈ ਵੀ ਕਰਵਾ ਸਕਦੇ ਹੋ, ਜਾਂ ਤੁਸੀਂ ਸਾਡੇ ਤੋਂ ਐਦਾਂ ਵੀ ਲੈ ਸਕਦੇ ਹੋ ਜੀ। ਡਾਰਕ ਸ਼ੇਡ ਦੀ ਸ਼ਰਟ ਕਰ ਸਕਦੇ ਹੋ, ਇਹਨੂੰ ਆਫ ਵਾਈਟ ਬਾਟਮ ਕਰ ਸਕਦੇ ਹੋ ਜੀ। ਬਹੁਤ ਪਿਆਰਾ ਤੁਹਾਡਾ ਸੂਟ ਆ ਰੈਡੀ ਹੋ ਜਾਣਾ ਜੀ। ਅੱਠ ਸੌ ਰੁਪਏ ਦੀ ਸ਼ਰਟ ਮਿਲੇਗੀ, ਚਾਰ ਸੌ ਰੁਪਏ ਦੀ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਮਿਲ ਜਾਏਗੀ ਜੀ। ਐਦਾਂ ਜਿਹੜਾ ਤੁਹਾਡਾ ਸੂਟ ਆ ਬਾਰਾਂ ਸੌ ਰੁਪਏ ਦੇ ਵਿੱਚ ਰੈਡੀ ਹੋ ਜਾਣਾ ਜੀ। ਕੰਪਲੀਟ ਸੂਟ ਢਾਈ ਤੋਂ ਤਿੰਨ ਮੀਟਰ ਦੀ ਕੱਟ ਆ ਜਿਹੜੀ ਤੁਹਾਨੂੰ ਇਹ ਮਿਲੇਗੀ ਪਿਓਰ ਕਰੇਪ ਦੀ, ਜਿਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਉਹ ਵੀ ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰਾ ਦਿੰਦੇ ਆ ਜੀ। ਵਰਕ ਸਾਰਿਆਂ ਦੇ ਉੱਪਰ ਹੀ ਬੜਾ ਹੀ ਪਿਆਰਾ ਜਿਹਾ ਕੀਤਾ ਹੋਇਆ ਜੀ। ਡਾਰਕ ਗ੍ਰੇ ਕਲਰ ਮਿਲੇਗਾ ਜੀ, ਚੈੱਕ ਕਰ ਲਓ।
ਲਓ ਜੀ, ਇਹ ਵਾਲਾ ਵਰਕ ਆ ਜਿਹੜਾ ਆਪਾਂ ਨੂੰ ਮਿਲੇਗਾ ਜੀ, ਚਾਹੇ ਆਪਾਂ ਬਾਜੂ ਤੇ ਰੱਖ ਲਈਏ, ਚਾਹੇ ਆਪਾਂ ਘੇਰੇ ਦੇ ਉੱਪਰ ਰੱਖ ਲਈਏ ਜੀ। ਬੜਾ ਹੀ ਪਿਆਰਾ ਜਿਹਾ ਵਰਕ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਪਿਓਰ ਕਰੇਪ ਦੀ ਤੁਹਾਨੂੰ ਮਿਲੇਗੀ ਬਾਟਮ, ਤਿੰਨ ਮੀਟਰ ਦੀ ਕੱਟ ਹੋਏਗੀ। ਬਾਟਮ ਰੱਖ ਲਓ, ਚਾਹੇ ਤੁਸੀਂ ਸ਼ਰਟ ਰੱਖ ਲਓ ਜੀ। ਡਾਰਕ ਗ੍ਰੇ ਕਲਰ ਆ, ਪ੍ਰਾਈਸ ਹੈਗਾ ਅੱਠ ਸੌ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਪ੍ਰਾਈਸ ਹੋਏਗਾ ਇਸ ਦਾ ਅੱਠ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ, ਬੜਾ ਹੀ ਪਿਆਰਾ ਜਿਹਾ ਚਾਰਟ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਪਿਓਰ ਕਰੇਪ ਦਾ ਸਟੱਫ ਹੈਗਾ ਜੀ, ਜਿਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਲਓ ਜੀ, ਇਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਚਾਰਟ ਤੁਹਾਡਾ ਰੈਡੀ ਹੋਣਾ ਜੀ। ਤੁਸੀਂ ਬਾਟਮ ਬਣਾਓ, ਚਾਹੇ ਤੁਸੀਂ ਸ਼ਰਟ ਰੈਡੀ ਕਰੋ ਜੀ, ਬਹੁਤ ਪਿਆਰਾ ਕਨਸੈਪਟ ਰੈਡੀ ਹੋਣਾ। ਤਿੰਨ ਮੀਟਰ ਦੀ ਕੱਟ ਹੈ ਜੀ, ਤਿੰਨ ਮੀਟਰ ਦੀ ਕੱਟ ਮਿਲੇਗੀ ਜੀ। ਤੁਸੀਂ ਇਸ ਤਰ੍ਹਾਂ ਸ਼ਰਟ ਜਾਂ ਬਾਟਮ ਜੋ ਬਣਾਉਣਾ ਚਾਹੁੰਦੇ ਹੋ, ਇੱਕ ਚੀਜ਼ ਤੁਸੀਂ ਡਾਈ ਕਰਵਾ ਕੇ ਬਣਾ ਸਕਦੇ ਹੋ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਜਾਂ ਇਹ ਬਾਟਮ ਮਿਲ ਜਾਏਗੀ ਜੀ, ਪਿਓਰ ਕਰੇਪ ਦੀ ਹੋਏਗੀ ਜੀ। ਨੈਕਸਟ ਆ ਗਿਆ ਜੀ ਸਕਿਨ ਕਲਰ। ਸਕਿਨ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ, ਵਰਕ ਵਾਲੀ ਹੋਏਗੀ। ਲਓ ਜੀ, ਗਾਜਰੀ ਟੋਨ ਦਾ ਵਿੱਚ ਤੁਹਾਨੂੰ ਮਿਲੇਗਾ ਵਰਕ ਜੀ, ਚੈੱਕ ਕਰ ਲਓ ਜੀ। ਗਾਜਰੀ ਕਲਰ ਦਾ ਤੁਹਾਨੂੰ ਵਰਕ ਮਿਲੇਗਾ, ਪੈਚ ਵਰਕ ਹੋਏਗਾ ਜੀ ਪਿਓਰ ਕਰੇਪ ਦੇ ਉੱਪਰ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਨਾਲ ਜੇਕਰ ਤੁਸੀਂ ਬਾਟਮ ਪਲੇਨ ਕਰਨਾ ਚਾਹੁੰਦੇ ਹੋ ਗਾਜਰੀ ਟੋਨ ਦੀ, ਤਾਂ ਤੁਸੀਂ ਐਦਾਂ ਲੈ ਸਕਦੇ ਹੋ ਜੀ। ਗਾਜਰੀ ਟੋਨ ਦੀ ਤੁਹਾਨੂੰ ਜਿਹੜੀ ਹੈਗੀ ਉਹ ਸ਼ਰਟ ਜਾਂ ਬਾਟਮ ਤੁਸੀਂ ਰੱਖ ਸਕਦੇ ਹੋ। ਅੱਠ ਸੌ ਰੁਪਏ ਦਾ ਤੁਹਾਨੂੰ ਵਰਕ ਵਾਲਾ ਪੀਸ ਆ ਜਿਹੜਾ ਉਹ ਮਿਲ ਜਾਏਗਾ। ਤਿੰਨ ਮੀਟਰ ਦੀ ਕੱਟ ਹੋਏਗੀ, ਕਲਰ ਹੋਏਗਾ ਸਕਿਨ ਜੀ। ਨੈਕਸਟ ਆ ਗਿਆ ਜੀ ਲਾਈਟ ਲੈਮਨ ਸ਼ੇਡ ਜੀ, ਪਿਓਰ ਕਰੇਪ ਦੇ ਉੱਪਰ ਹੋਏਗਾ, ਲਾਈਟ ਲੈਮਨ ਸ਼ੇਡ ਹੋਏਗਾ ਜੀ। ਚੈੱਕ ਕਰ ਲਓ, ਬੜਾ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਲਓ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ, ਪੈਚ ਵਰਕ ਮਿਲੇਗਾ ਔਰ ਤਿੱਲੇ ਦੇ ਨਾਲ ਕੀਤਾ ਹੋਇਆ ਤੁਹਾਨੂੰ ਕੰਮ ਮਿਲੇਗਾ ਜੀ ਪ੍ਰੋਪਰ। ਲਓ ਜੀ, ਐਦਾਂ ਤੁਸੀਂ ਤਿੰਨ ਮੀਟਰ ਦੀ ਕੱਟ ਲੈ ਕੇ ਆਪਣੀ ਸ਼ਰਟ ਜਾਂ ਆਪਣੀ ਬਾਟਮ ਆ ਜਿਹੜੀ ਤੁਸੀਂ ਰੈਡੀ ਕਰ ਸਕਦੇ ਹੋ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬੜਾ ਹੀ ਪਿਆਰਾ ਜਿਹਾ ਚਾਰਟ ਹੈ ਜੀ, ਦੇਖ ਲਓ। ਲਓ ਜੀ, ਇਸ ਦੇ ਉੱਪਰ ਤੁਹਾਨੂੰ ਮਿਲੇਗਾ ਨਾਟ ਵਰਕ ਜੀ। ਸ਼ਰਟ ਹੋਏਗੀ ਜੀ ਇਹ ਰਾਮਟੈਕਸ brand ਦੀ ਜੀ, ਰਸਟ ਕਲਰ ਹੋਏਗਾ, ਡਿਜੀਟਲ ਪ੍ਰਿੰਟ ਹੋਏਗੀ, ਪਲੱਸ ਨਾਟ ਵਰਕ ਮਿਲੇਗਾ ਜੀ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ, ਰਾਮਟੈਕਸ brand ਦੀ ਹੋਏਗੀ। ਲਓ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ ਸ਼ਰਟ ਜੀ ਇਹ ਕੰਪਲੀਟ। ਲਓ ਜੀ, ਇਹ ਵਾਲੀ ਸ਼ਰਟ ਵੀ ਤੁਹਾਨੂੰ ਮਿਲੇਗੀ ਅੱਠ ਸੌ ਰੁਪਏ ਦੇ ਵਿੱਚ। ਤਿੰਨ ਤਿੰਨ ਮੀਟਰ ਦੀ ਕੱਟ ਦੀਆਂ ਸ਼ਰਟਾਂ ਹੈਗੀਆਂ ਨੇ, ਤਕਰੀਬਨ ਸਾਰੀਆਂ ਸ਼ਰਟਾਂ ਨੇ ਜਿਹੜੀਆਂ ਉਹ ਤਿੰਨ ਤਿੰਨ ਮੀਟਰ ਦੀ ਕੱਟ ਹੀ ਦੇ ਨੇ ਜੀ। ਪਿਓਰ ਕਰੇਪ ਦੇ ਉੱਪਰ ਨੇ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ, ਤੁਹਾਨੂੰ ਵਰਕ ਮਿਲੇਗਾ ਜੀ ਉੱਪਰ।
ਸਾਰੀਆਂ ਸ਼ਰਟਾਂ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ, ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਹੈਗਾ। ਡਿਜੀਟਲ ਪ੍ਰਿੰਟ ਦੀਆਂ ਜਿਹੜੀਆਂ ਸ਼ਰਟਾਂ ਹੈਗੀਆਂ, ਉਹ ਤੁਹਾਨੂੰ ਮਿਲਣਗੀਆਂ ਛੇ ਸੌ ਰੁਪਏ ਦੇ ਵਿੱਚ। ਬਹੁਤ ਪਿਆਰੇ ਤੁਹਾਡੇ ਜਿਹੜੇ ਕਨਸੈਪਟ ਆ ਉਹ ਰੈਡੀ ਹੋ ਜਾਣੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਵਧੀਆ ਬ੍ਰਾਂਡ ਦੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਨੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।